ਗਾਜਰਾਂ ਲਓ, ਬੈਂਗਣੀ ਲਓ, ਕੇਲੇ ਲਓ, ਮਿੱਠੇ ਕੇਲੇ ਲਓ, ਹਰੇ ਮਟਰ ਲਓ, ਚਾਲੀ ਰੁਪਏ ਕਿਲੋ ਮਟਰ ਹਰੇ, ਚਾਲੀ ਰੁਪਏ ਕਿਲੋ, ਪੰਜਾਹ ਦੇ ਦੋ ਕਿਲੋ ਆਲੂ, ਪੰਜਾਹ ਦੇ ਦੋ ਕਿਲੋ ਆਲੂ।
ਬਾਬਾ ਜੀ, ਇਹ ਕਦੋਂ ਤੋਂ ਕੰਮ ਸ਼ੁਰੂ ਕੀਤਾ?
ਇਹ ਮਰਜ਼ੀ ਹੋ ਗਏ ਦਸ ਕੁ ਤੇਰੋਂ।
ਅੱਛਾ, ਤੇ ਇਹ ਕੰਮ ਕਿਵੇਂ ਸੋਚਿਆ ਵੀ ਆਪਾਂ ਸਬਜ਼ੀ ਵਾਲਾ ਕੰਮ ਕਰੀਏ?
ਪਹਿਲਾਂ ਕੀਤਾ ਸੀ ਜੀ ਅਸੀਂ ਫਲ ਫਰੂਟ ਦਾ।
ਅੱਛਾ ਜੀ।
ਉਹ ਫਲ ਫਰੂਟ ਖਰਾਬ ਬਹੁਤ ਆਉਂਦਾ ਸੀ ਤੇ ਉਹਦੇ 'ਚ ਬਹੁਤ ਨੁਕਸਾਨ ਹੋਇਆ ਸਾਡਾ ਜੀ।
ਅੱਛਾ ਜੀ।
ਦੋ ਤਿੰਨ ਹਜ਼ਾਰ ਅਸੀਂ ਦੇ ਬੈਠੇ ਆ।
ਹੂੰ।
ਹੁਣ ਅਸੀਂ ਸਬਜ਼ੀ ਦਾ ਕੀਤਾ ਕੰਮ ਤੇ ਹੁਣ ਸਾਡਾ ਬਰਾਬਰ ਚੱਲ ਰਿਹਾ ਤੇ ਹੁਣ ਸਾਨੂੰ ਦਿਸਦਾ ਵੀ ਕਮਾਈ ਆਵੇਗੀ ਕੋਈ ਨਾ ਕੋਈ।
ਅੱਛਾ।
ਹਾਂਜੀ, ਤਾਂ ਵਾਸਤੇ ਕੀਤਾ ਵੀ ਦਿਹਾੜੀ ਅਸੀਂ ਕਰ ਨਹੀਂ ਸਕਦੇ ਤੇ ਪ੍ਰੋਬਲਮ ਦਿਹਾੜੀ ਦੀ, ਸਾਡੇ ਕੋਲ ਦਿਹਾੜੀ ਨਹੀਂ ਹੋ ਰਹੀ ਜੀ।
ਹੂੰ।
ਹਾਂਜੀ, ਸਾਰੇ ਕੰਮ ਆਪਾਂ ਵੀ ਕਰ ਸਕਦੇ ਹਾਂ, ਕਿਵੇਂ ਭਈਏ ਕਰ ਰਹੇ ਨੇ ਵਿਚਾਰੇ, ਟਿੱਕੀਆਂ ਬਣਾਉਂਦੇ, ਸਮੋਸੇ ਬਣਾ ਰਹੇ ਨੇ, ਸਾਰੇ ਕੰਮਾਂ ਦੇ ਚੱਲ ਰਹੇ ਨੇ ਤੇ ਆਪਣਾ ਪੰਜਾਬੀ ਵੀ ਕਰ ਸਕਦਾ ਹੈ।
ਹੂੰ। ਹੂੰ।
ਆਪਾਂ ਮਰਜੀ ਭਈਏ ਗੋਲ ਗੱਪੇ ਵੀ ਚਲਾ ਰਹੇ ਨੇ, ਪੰਜਾਬੀ ਗੋਲ ਗੱਪੇ ਵੀ ਚਲਾ ਸਕਦਾ ਹੈ।
ਹੂੰ। ਹੂੰ।
ਗੋਲ ਗੱਪਿਆਂ ਨਾਲ ਉਹਨੇ ਕੋਠੀਆਂ ਤਿਆਰ ਕਰ ਲਈਆਂ ਨੇ, ਆਪਾਂ ਉਹਦੀਆਂ ਗੋਲ ਗੱਪੇ ਵੇਚ ਵੇਚ ਕੇ ਤੇ ਆਪਾਂ ਹੀ ਮਾਰੇ ਪੰਜਾਬੀ ਇਹੋ ਹੀ ਕੰਮ ਕਰਾਂਗੇ, ਗੋਲ ਗੱਪੇ ਵੇਚਾਂਗੇ, ਸਾਰੇ ਕੰਮ ਕਰ ਲੈਂਦੇ ਆਪਾਂ, ਸਾਰੇ ਕੰਮ ਕਰਾਂਗੇ, ਕੱਪੜਾ ਵੀ ਵੇਚੋ, ਸਬਜ਼ੀ ਵੀ ਵੇਚੋ, ਜਿਹੜਾ ਵੀ ਆਪਾਂ ਮਾਜਨ ਕੰਮ ਕਰ ਰਿਹਾ ਉਹੀ ਆਪਾਂ ਕੰਮ ਕਰ ਸਕਦੇ ਹਾਂ।
ਹੂੰ। ਹੂੰ। ਹੂੰ।
ਭਈਆਂ ਨਾਲੋਂ ਆਪਾਂ ਜ਼ਿਆਦਾ ਸਿਆਣੇ ਹਾਂ, ਆਪਾਂ ਸਾਰਾ ਕੁਝ ਕਰ ਸਕਦੇ ਹਾਂ।
ਹੂੰ।
ਪਰ ਕਰਦੇ ਨਹੀਂ, ਸੰਗੀ ਜਾਂਦੇ ਹਾਂ, ਇੱਕ ਦੂਜੇ ਨੂੰ ਵੇਖੀ ਜਾਂਦੇ ਹਾਂ ਵੀ ਇਹ ਨਾ ਕੋਈ ਆਖ ਦੇਵੇ, ਉਹ ਨਾ ਆਖ ਦੇਵੇ।
ਹੂੰ।
ਸਾਨੂੰ ਵੀ ਮਾਰੀ ਕਹਿੰਦੇ ਬਾਬਾ ਇਹ ਕਿਵੇਂ, ਉਹ ਕਿਵੇਂ।
ਹੂੰ।
ਅਸੀਂ ਮਹਾਰਾਜ ਜੀ ਇਹਦੇ 'ਚ ਬਹੁਤ ਫਾਇਦਾ ਸਾਨੂੰ, ਸਾਰੇ ਖੁੱਲ੍ਹੇ ਚੱਲ ਰਹੇ ਆ, ਕਿਸੇ ਦੀ ਹਕੂਮਤ ਨਹੀਂ ਸਾਡੇ ਤੇ।
ਅੱਛਾ। ਹੂੰ। ਹੂੰ।
ਕਿੰਨੇ ਮ- ਪੈਸੇ ਬਣਨਗੇ ਉਹ ਸਾਡੀ ਜੇਬ 'ਚ ਹੋਣਗੇ, ਕੋਈ ਸਾਡੇ ਮਨਾਉਣ ਵਾਲਾ ਨਹੀਂ।
ਹੂੰ।
ਅੱਜ ਮਰਜ਼ੀ ਨਾਲ ਚੱਲ ਰਹੇ ਮਰਜ਼ੀ ਤੇ ਮਾਇਆ ਸਾਨੂੰ ਬਣੀ ਜਾਂਦੀ ਏ, ਦਿਹਾੜੀ ਦਾ ਮਸਲਾ ਬਣ ਚੱਲਿਆ ਜੀ।
ਹੂੰ। ਹੂੰ ਹੂੰ ਹੂੰ। ਹੂੰ। ਹੂੰ ਹੂੰ।
ਕੁਝ ਮਜਬੂਰੀਆਂ ਵੀ ਹੁੰਦੀਆਂ ਨੇ ਘਰ ਦੀਆਂ, ਛੋਟਾ ਜਿਹਾ ਮੁੰਡਾ ਹੈ ਮਹਾਰਾਜ ਜੀ, ਕਮਾਈ ਕਰਨ ਵਾਲਾ ਕੋਈ ਨਹੀਂ। ਅਸੀਂ ਬੁੱਢੇ ਬਾਰੇ ਹੁਣ ਸਬਜ਼ੀ ਦਾ ਕੰਮ ਚਾਲੂ ਕੀਤਾ ਹੈ। ਪਰਮਾਤਮਾ ਨੇ ਕਿਹਾ, ਬਾਬੇ ਨਾਨਕ ਨੇ, ਦਸਾਂ ਨੌਆਂ ਦੀ ਕਰਕੇ ਖਾਈਏ।
ਹੂੰ।
ਅਸੀਂ ਉਹ ਬਾਬੇ ਨਾਨਕ ਦੇ ਕਹਿਣ ਤੇ ਚੱਲ ਕੇ ਅਸੀਂ ਆਪਦਾ ਕਾਰੋਬਾਰ ਚਲਾਇਆ ਮਹਾਰਾਜ ਜੀ ਤੇ ਚਲਾ ਰਹੇ ਹਾਂ। ਕੋਈ ਦੇਵੇਗਾ ਕੱਫਾ ਮਾਲਕ, ਥੋੜ੍ਹਾ ਬਹੁਤਾ ਬਣੀ ਜਾਂਦਾ ਮਹਾਰਾਜ ਜੀ।
ਹੂੰ। ਹੂੰ।
ਦਿਹਾੜੀ ਦਾ ਮਸਲਾ।
ਅੱਛਾ, ਕੋਈ ਰੁਪਈਆ ਡੇਢ ਦੋ ਸੌ ਜਾਂ ਤਿੰਨ ਸੌ ਦਿਹਾੜੀ ਬਣ ਜਾਂਦੀ?
ਹਾਂ, ਹੁਣ ਹੌਸਲਾ ਹੋ ਗਿਆ, ਬਣਨ ਲੱਗ ਗਈ, ਦੋ ਢਾਈ ਸੌ ਬਣੇਗੀ ਦਿਹਾੜੀ, ਅੱਜ ਹੌਸਲਾ ਹੋ ਚੱਲਿਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਪਹਿਲਾਂ ਨਹੀਂ ਸੀ ਬਣਦੀ?
ਪਹਿਲਾਂ ਨਹੀਂ ਬਣ ਰਹੀ, ਪਹਿਲਾਂ ਬਰਾਬਰ ਹੀ ਆ ਰਿਹਾ ਤਿੰਨ ਚਾਰ ਦਿਨ ਦੀ ਮਹਾਰਾਜ ਜੀ।
ਹੂੰ।
ਕਿਉਂ ਅਸੀਂ ਅਣਜਾਣ ਸੀਗੇ ਤੇ ਵਿੱਚੋਂ ਫਰਕ ਪੈ ਗਿਆ, ਜ਼ਿਆਦਾ ਮਹਿੰਗੀਆਂ ਚੀਜ਼ਾਂ ਲੈ ਕੇ ਤੇ ਸਸਤੀਆਂ ਦੇ ਦੇਈ ਗਏ।
ਹੂੰ। ਹੂੰ।
ਹੁਣ ਮਹਾਰਾਜ ਜੀ ਅਸੀਂ ਕਰਾਂਗੇ ਤਰੱਕੀ, ਕੋਈ ਬਣਾਵਾਂਗੇ ਥੋੜ੍ਹੇ ਬਹੁਤੇ ਪੈਸੇ।
ਅੱਛਾ, ਹੁਣ ਭੇਦ ਆ ਗਿਆ।
ਹੁਣ ਪੇਤ ਆ ਗਿਆ ਜੀ। ਹੁਣ ਅਸੀਂ ਸੌ, ਡੇਢ ਸੌ, ਦੋ ਸੌ, ਸਾਨੂੰ ਮਿਹਨਤ ਹੋ ਗਈ, ਪੰਜ ਸੌ ਤੇ ਵੀ ਪਹੁੰਚਾਂਗੇ ਅਸੀਂ।
ਅੱਛਾ। ਹੂੰ। ਜਿਹੜੇ ਲੋਕ ਕਹਿੰਦੇ ਨੇ ਵੀ ਯਾਰ ਆਪਣੇ ਇੱਥੇ ਆ ਕੇ ਭਈਆਂ ਨੇ ਕਬਜ਼ਾ ਕਰ ਲਿਆ, ਤੇ ਆਪਣੇ ਲੋਕਾਂ ਨੂੰ ਵੀ ਇਹ ਕੰਮ ਕਰਨੇ ਚਾਹੀਦੇ ਨੇ ਕਿ ਨਹੀਂ?
ਹਾਂ ਮਹਾਰਾਜ ਜੀ ਵੇਖੋ, ਆਪਾਂ ਨੂੰ ਜ਼ਰੂਰੀ ਕੰਮ ਕਰਨੇ ਚਾਹੀਦੇ ਨੇ।
ਹੂੰ।
ਪੰਜਾਬੀ ਬੰਦਾ ਪੰਜਾਬੀ ਨੂੰ ਚੰਗੀ ਚੀਜ਼ ਦੇਵੇਗਾ ਤੇ ਚੰਗੀ ਚੀਜ਼ ਖਰੀਦੇਗਾ ਤੇ ਵਿੱਚੋਂ ਹੇਰਾ ਫੇਰੀ ਘੱਟ ਹੋਵੇਗੀ।
ਹੂੰ। ਹੂੰ।
ਆਪਾਂ ਠੂੰਗਾ ਸਾਰੇ ਪਾਸੇ ਲਾ ਰਹੇ ਨੇ।
ਹੂੰ।
ਅਸੀਂ ਇਹੋ ਹੀ ਸੋਚ ਕੇ ਕੰਮ ਕੀਤਾ ਮਹਾਰਾਜ ਜੀ, ਸੱਚਾਈ ਤੇ ਚੱਲਣ ਦੀ ਲੋੜ ਹੈ।
ਹੂੰ।
ਸੱਚਾ ਕੰਮ ਕਰ ਰਹੇ ਮਹਾਰਾਜ ਜੀ।
ਹੂੰ।
ਥੋੜ੍ਹਾ ਬਹੁਤਾ ਕਮਾਓ, ਉਹਨਾਂ ਕੋ ਕਮਾਓ ਕਿੰਨੇ ਕੁ ਜਾਇਜ਼ ਹੈ।
ਹੂੰ।
ਤੇ ਅਸੀਂ ਇਹ ਕਾਰੋਬਾਰ ਤੋਰਿਆ ਤੇ ਕਰਨਾ ਚਾਹੀਦਾ, ਹਰ ਬੰਦੇ ਨੂੰ ਸੋਚਣਾ ਚਾਹੀਦਾ, ਪਿੰਡ 'ਚੋਂ ਦੋ ਬੰਦੇ, ਚਾਰ ਬੰਦੇ ਇਸ ਕੰਮ ਤੇ ਲੱਗਣੇ ਚਾਹੀਦੇ ਨੇ ਸਬਜ਼ੀਆਂ ਤੇ।
ਹੂੰ ਜਿਵੇਂ ਆਪਣੇ ਅ, ਬੜੇ ਜ਼ਿਆਦਾ ਹੁਣ ਮਾਹੌਲ ਭਖਿਆ ਪਿਆ ਵੀ ਲੁਧਿਆਣੇ ਵਿੱਚ ਬਹੁਤ ਸਾਰੇ ਭਈਏ ਨੇ, ਉਹਨਾਂ ਨੇ ਪੰਜਾਬੀਆਂ ਦੇ ਕੰਮਾਂ ਕਾਰਾਂ ਤੇ ਕਬਜ਼ਾ ਕਰ ਲਿਆ।
ਹਾਂ ਹਾਂ
ਠੀਕ ਹੈ, ਆਪਾਂ ਬਾਜ਼ਾਰ ਚਲੇ ਜਾਈਏ, ਉੱਥੇ ਵੀ ਬਹੁਤ ਸਾਰੇ ਪ੍ਰਵਾਸੀ ਨੇ। ਕੀ ਆਪਣੇ ਪੰਜਾਬੀ ਵੀ ਹੋਰ ਕਿਤੇ ਜਾ ਕੇ ਕੰਮਕਾਰ ਸੈੱਟ ਕੀਤੀ ਬੈਠੇ ਨੇ ਜਾਂ ਭਈਏ ਹੀ ਇੱਥੇ ਆ ਕੇ ਕੰਮਕਾਰ ਸੈੱਟ ਕੀਤੀ ਬੈਠੇ ਨੇ?
ਨਹੀਂ ਨਹੀਂ, ਆਪਣੇ ਪੰਜਾਬੀ ਸੈੱਟ ਕੀਤੀ ਬੈਠੇ ਨੇ ਕੰਮ।
ਅੱਛਾ।
ਪੰਜਾਬੀਆਂ ਨੇ ਵੀ ਚੰਗਾ ਤਰੀਕੇ ਨਾਲ ਲਾਇਆ ਆ।
ਹੂੰ
ਹਾਂ, ਉਹਨਾਂ ਨੂੰ ਕਿਤੇ ਜਗ੍ਹਾ ਮਿਲਦੀ ਨਾ, ਪੰਜਾਬੀਆਂ ਨੂੰ ਦੇਣ ਦਾ ਮੌਕਾ ਮਿਲਦਾ ਤੇ ਇਹਨਾਂ ਵੀ ਲਾਇਆ ਕਿਤੇ ਨਾ ਕਿਤੇ।
ਹੂੰ ਅੱਛਾ।
ਹਾਂ, ਕੋਈ ਥਾਂ ਇਹਨਾਂ ਵੀ ਨਹੀਂ ਛੱਡੀ ਵੀ ਪੰਜਾਬ, ਬਾਹਰ ਮੁਲਕ, ਬਾਹਰ ਦੇ ਮੁਲਕ, ਰਾਜਸਥਾਨ, ਦਿੱਲੀ, ਯੂਪੀ, ਸਾਰੇ ਪਾਸੇ ਪੰਜਾਬੀਆਂ ਨੇ ਮੋਰਚਾ ਲਾਇਆ ਹੋਇਆ।
ਹੂੰ ਹੂੰ ਹੂੰ
ਇਹ ਮਹਾਰਾਜ ਜੀ ਕੰਮ ਕਰਨ ਨਾਲ ਬਹੁਤ ਫਾਇਦਾ ਹੈ, ਦਿਨੋਂ ਦਿਨ ਹੌਸਲਾ ਵੱਧਦਾ ਹੀ ਜਾਂਦਾ, ਦਿਨੋਂ ਦਿਨ ਕਮਾਈ ਵੱਧਦੀ ਜਾਂਦੀ ਹੈ। ਕਿਵੇਂ ਭਈਏ ਪਹਿਲਾਂ ਕੁਝ ਹੁੰਦੇ ਨੇ, ਮੁੜ ਕੇ ਉਹਨਾਂ ਇੱਥੇ ਕੋਠੀਆਂ ਪਾਈਆਂ ਹੋਈਆਂ ਨੇ, ਆਪੋ ਕਾਰੋਬਾਰ ਚਲਾਏ ਹੋਏ ਤੇ ਪੈਲੀਆਂ ਪਿੱਛੇ ਲੈ ਰਹੇ ਨੇ।
ਹੂੰ
ਉਹ ਇਹਨਾਂ ਕਮਾਈਆਂ ਦੇ ਵਿੱਚੋਂ ਹੀ, ਤੇ ਸਾਨੂੰ ਵੀ ਇਹ ਉਹਨਾਂ ਭਈਆਂ ਨੂੰ ਵੇਖ ਕੇ ਇਹ ਕਮਾਈ ਤੇ ਚੱਲਣਾ ਚਾਹੀਦਾ। ਹਰ ਇਨਸਾਨ ਨੂੰ ਪਿੰਡ 'ਚ ਦਸ ਪੰਜ ਬੰਦੇ ਇਹ ਕੰਮ ਕਰਨਾ ਚਾਹੀਦਾ ਤੇ ਬਾਕੀ ਵੰਡੇ ਨਾਲ ਕਿਵੇਂ ਕੰਮ ਆਉਂਦੇ ਨੇ ਕਰੋ।
ਹੂੰ ਹੂੰ ਹੂੰ
ਇਹ ਮਹਾਰਾਜ ਜੀ ਜੋ ਵੀ ਕਮਾਈ ਕਰ ਰਿਹਾ ਉਹ ਜੀ ਰੱਬ ਦਾ ਬਣਾਇਆ ਹੈ।
ਹੂੰ ਹੂੰ
ਇੱਕ ਨੂਰ ਮੈਂ ਜਗ ਰਜਿਆ, ਇੱਕ ਨੂਰ ਮੈਂ ਸਾਰੇ ਬੰਦੇ ਬਣੇ ਹੋਏ ਨੇ, ਉਹ ਬਾਬੇ ਨਾਨਕ ਨੇ ਬਣਾਏ ਨੇ। ਉਹਨੇ ਕਿਹਾ ਵੀ ਕੋਈ ਬੇਗਾਨਾ ਨਹੀਂ, ਇੱਕੋ ਦੇ ਪੁੱਤਰ ਨੇ ਸਾਰੇ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ।
ਹੂੰ ਹੂੰ
ਕਿੱਥੇ ਕੋਈ ਕਮਾਈ ਕਰ ਰਿਹਾ ਉਹਨੂੰ ਕਰਨ ਦਿਓ ਸੋਹਣੇ ਤਰੀਕੇ ਨਾਲ।
ਹੂੰ ਹੂੰ ਹੂੰ
ਆਪਾਂ ਵੀ ਕਮਾਈਆਂ ਕਰ ਰਹੇ ਬਾਹਰ ਜਾ ਕੇ, ਬਾਹਰ ਦੇ ਦੇਸ਼ਾਂ 'ਚ ਸਾਰੀ ਥਾਂ ਤੇ, ਰਾਜਸਥਾਨ, ਯੂਪੀ, ਕਿੱਥੇ ਆਪਾਂ ਕੋਈ ਥਾਂ ਨਹੀਂ ਛੱਡੀ ਹੋਈ।
ਨਹੀਂ, ਕੁਝ ਲੋਕ ਤਾਂ ਕਹਿੰਦੇ ਨੇ ਵੀ ਭਈਆਂ ਨੂੰ ਬਾਹਰ ਭਜਾ ਦਿਓ, ਇਹ ਠੀਕ ਹੈ ਗੱਲ?
ਨਹੀਂ ਜੀ, ਇਹ ਸਾਡੇ ਇਹ ਇਹ ਗਲਤ ਗੱਲ ਹੈ ਮਹਾਰਾਜ ਜੀ।
ਹੂੰ
ਰੱਬ ਨਹੀਂ ਕਹਿੰਦਾ ਵੀ ਕਿਸੇ ਨੂੰ ਬਾਹਰ ਭਜਾਓ, ਰੱਬ ਦੇ ਇੱਕੋ ਪੁੱਤਰ ਨੇ, ਕੋਈ ਭਈਆ ਹੈ, ਕੋਈ ਜੱਟ ਹੈ, ਕੋਈ ਰਾਹ ਹੈ, ਕੋਈ ਮਜ਼੍ਹਬੀ, ਕੋਈ ਕੋਈ ਹੈ ਮਹਾਜਨ ਹੈ, ਉਹ ਇੱਕੋ ਰੱਬ ਦੇ ਪੁੱਤਰ, ਇੱਕੋ ਜੀ ਨੇ, ਇੱਕੋ ਜਾਤ, ਇੱਕੋ ਪਾਤ ਹੈ।
ਹੂੰ ਅੱਛਾ। ਹੂੰ
ਕੋਈ ਬੇਗਾਨਾ ਨਹੀਂ ਅਸੀਂ ਗਿਣਦੇ ਤੇ ਨਾ ਉਹ ਪਰਮਾਤਮਾ ਨੇ ਗਿਣਿਆ। ਅਸੀਂ ਉਹਦੇ ਤੇ ਪਹਿਰਾ ਦੇਣਾ, ਆਪਾਂ ਕਿਸੇ ਨੂੰ ਭਜਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਇੱਥੇ ਵਸਾਉਣ ਦੀ ਕੋਸ਼ਿਸ਼ ਕਰਨੀ ਹੈ।
ਹੂੰ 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 ਉਹ ਵੀ ਫਿਰ ਆਪਦੀ ਕਿਰਤ ਕਮਾਈ ਕਰਦੇ ਨੇ, ਜਿਵੇਂ ਭਈਏ, ਮੈਂ ਕਿਹਾ ਉਹ ਵੀ ਕਿਰਤ ਕਮਾਈ ਕਰਦੇ ਨੇ ਫਿਰ ਉਹਨਾਂ।
ਕਿਰਤ ਕਮਾਈ ਕਰ ਰਹੇ ਨੇ, ਹੁੱਚੀ ਕਰ ਰਹੇ ਨੇ, ਕਿਰਤ ਕਮਾਈ ਵੱਧ ਕੇ ਕਰ ਰਹੇ ਨੇ, ਕੋਈ ਹੇਰਾ ਫੇਰੀ ਨਹੀਂ ਹੈਗੀ।
ਹੂੰ
ਉਹ ਭਈਆ ਅੱਜ ਕਮਾਈ ਕਰਦੇ ਪਏ ਨੇ।
ਹੂੰ ਹੂੰ ਹੂੰ
ਆ ਕਿੰਨਾ ਪੈਸਾ ਸਾਹਮਣੇ ਉਹ ਮੰਗਦੇ ਨੇ, ਸਾਹਮਣੇ ਦਿੰਦੇ ਨੇ ਪੈਸਾ, ਸਾਹਮਣੇ ਤੋਲਦੇ ਨੇ ਸੌਦਾ, ਕੋਈ ਹੇਰਾ ਫੇਰੀ ਨਹੀਂ ਹੈਗੀ ਇਹਦੇ 'ਚ।
ਹੂੰ ਹੂੰ ਹੂੰ
ਤੇ ਆਪਾਂ ਕਿਸੇ ਨੂੰ ਕੁੱਟ ਮਾਰ ਕਰਨੀ, ਇੱਕੋ ਸਮਝੋ, ਇੱਕ ਸਮਝਾਂਗੇ ਤਾਂ ਉਹ ਭਾਈ ਬਣ ਜਾਣਗੇ ਆਪਣੇ
ਹੂੰ
ਸਾਰੇ ਭਾਈ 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 ਆਪਾਂ ਸਾਰੇ।
ਦੇਖੋ, ਇਹ ਗੁਰੂ ਦਾ ਸਿੰਘ ਆ। ਪਿੰਡ ਚੱਪਾ ਡਿੱਕੀ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਆ। ਇੱਕ ਬੜੀ ਜ਼ਿਆਦਾ ਗੱਲ ਫੈਲੀ ਹੋਈ ਕਿ ਭਈਆਂ ਨੂੰ ਬਾਹਰ ਕੱਢੋ, ਭਈਆਂ ਨੂੰ ਬਾਹਰ ਭਜਾਓ। ਇਹ ਬਾਬਾ ਜੀ ਕਹਿੰਦੇ ਨੇ ਵੀ ਜਦੋਂ ਗੁਰਬਾਣੀ ਵਿੱਚ ਲਿਖਿਆ ਵੀ ਏਕ ਨੂਰ ਸੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ, ਵੀ ਇੱਥੇ ਕਹਿੰਦਾ ਵੀ ਜੇਕਰ ਭਈਏ ਕਮਾਈ ਕਰਦੇ ਨੇ ਤੇ ਉਹ ਉਹਨਾਂ ਦੀ ਸੱਚੀ ਸੁੱਚੀ ਕਿਰਤ ਕਮਾਈ ਆ। ਇਹ ਕਹਿੰਦੇ ਵੀ ਅਸੀਂ ਇਸ ਗੱਲ ਨੂੰ ਬਿਲਕੁਲ ਗਲਤ ਸਮਝਦੇ ਆ ਵੀ ਜਿਹੜੀ ਗੱਲ ਫੈਲਾਈ ਜਾ ਰਹੀ ਵੀ ਭਈਆਂ ਨੂੰ ਬਾਹਰ ਕੱਢੋ। ਉਹ ਕਹਿੰਦੇ ਨੇ ਵੀ ਜੇਕਰ ਆਹ ਜਿਹੜੇ ਕੰਮ ਨੇ, ਸਬਜ਼ੀ ਵੇਚਣਾ, ਆਲੂ, ਗੋਭੀ, ਟਮਾਟਰ, ਕੇਲੇ, ਆ ਬਤਾਊਂ ਵੇਚਣੇ, ਇਹਨਾਂ ਕੰਮਾਂ ਤੋਂ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਸ਼ਰਮਾਂਦੇ ਨੇ, ਉਹਨਾਂ ਨੂੰ ਸੰਗ ਲੱਗਦੀ ਆ। ਕਹਿੰਦੇ ਨੇ ਵੀ ਜੇਕਰ ਭਈਏ ਇੱਥੇ ਆ ਕੇ ਕੋਠੀਆਂ ਪਾ ਸਕਦੇ ਨੇ ਤੇ ਅਸੀਂ ਵੀ ਇਹ ਕੰਮ ਕਰਕੇ ਕੋਠੀਆਂ ਪਾ ਸਕਦੇ ਹਾਂ, ਅਸੀਂ ਵੀ ਇੱਥੇ ਆਪਦੀ ਜਿਹੜੀ ਕਮਾਈ ਦੇ ਵਿੱਚ ਵਾਧਾ ਕਰ ਸਕਦੇ ਹਾਂ। ਤੁਸੀਂ ਦੇਖੋ, ਗੱਲ ਬਹੁਤ ਵਧੀਆ ਇਹਨਾਂ ਨੇ ਕੀਤੀ ਵੀ ਜਿਹੜੇ ਪੰਜਾਬੀ ਨੇ ਉਹ ਵੀ ਯੂਪੀ ਬਿਹਾਰ ਦੇ ਵਿੱਚ ਜਾ ਕੇ ਬੈਠੇ ਨੇ। ਜੇਕਰ ਇੱਥੋਂ ਭਈਆਂ ਨੂੰ ਭਜਾਉਣ ਦੀ ਗੱਲ ਕੀਤੀ ਜਾ ਸਕਦੀ ਤੇ ਫਿਰ ਉੱਥੇ ਰਾਜਸਥਾਨ ਵਾਲੇ ਜਿਹੜੇ ਲੋਕ ਨੇ ਜਾਂ ਬਿਹਾਰ ਵਾਲੇ ਲੋਕ ਨੇ, ਹਾਂ, ਉਹ ਆਪਾਂ ਨੂੰ ਭਜਾਉਣਗੇ ਵੀ ਇਹ ਪੰਜਾਬੀ ਨੇ, ਇਹਨਾਂ ਨੂੰ ਬਾਹਰ ਕੱਢੋ।
ਉਹ ਉੱਥੋਂ ਭਜਾਵਾਂਗੇ, ਉਹ ਆਪਾਂ ਨੂੰ ਭਜਾਉਣਗੇ,
ਇਹਨਾਂ ਨੇ ਸਾਫ਼ ਸ਼ਬਦਾਂ ਵਿੱਚ ਇਹ ਕਿਹਾ ਵੀ ਕਿਸੇ ਨੂੰ ਭਜਾਓ ਨਾ, ਜਿਹੜੇ ਕੰਮ ਉਹ ਕਰਦੇ ਨੇ, ਜਿਨ੍ਹਾਂ ਕੰਮਾਂ ਤੋਂ ਆਪਾਂ ਨੂੰ ਸੰਗ ਲੱਗਦੀ, ਆਪਾਂ ਵੀ ਜੇਕਰ ਉਹ ਕੰਮ ਕਰਨ ਲੱਗ ਪਈਏ ਤੇ ਸਾਡੀ ਕਮਾਈ ਦੇ ਵਿੱਚ ਵੀ ਵਾਧਾ ਹੋ ਸਕਦਾ।
ਇੰਨੀ ਮਹਿੰਗਾਈ ਕਰਨੀ।
ਤੇ ਇੱਕ ਗੱਲ ਮੈਂ ਕਹਿਣੀ ਚਾਹਣਾ, ਇਹ ਜਿਹੜੇ ਸਾਡੇ ਪੰਜਾਬੀ ਭਰਾ ਨੇ, ਤੁਸੀਂ ਦੇਖੋ, ਗੁਰਸਿੱਖ ਵੀਰ ਆ ਇਹ, ਤੇ ਇਹਨਾਂ ਬੰਦਿਆਂ ਦੀ ਸਪੋਰਟ ਕਰਨੀ ਚਾਹੀਦੀ। ਸਾਡੇ ਪੰਜਾਬੀਆਂ ਨੂੰ ਪੰਜਾਬੀਆਂ ਦੀ ਹੀ ਸਪੋਰਟ ਕਰਨੀ ਚਾਹੀਦੀ। ਚਲੋ ਭਾਵੇਂ ਜੇ ਇੱਕ ਵਾਰੀ ਉਹ ਕਹਿੰਦੇ ਵੀ ਨੇ ਵੀ ਭਈਆਂ ਨੂੰ ਇੱਥੋਂ ਬਾਹਰ ਕੱਢਣਾ ਚਾਹੀਦਾ, ਬਿਲਕੁਲ ਗਲਤ ਆ। ਤੇ ਜੇਕਰ ਤੁਸੀਂ ਇਹ ਸੋਚ ਰੱਖਦੇ ਹੋ, ਫਿਰ ਜੇ ਆਪਣੇ ਬੰਦੇ ਅਜਿਹੇ ਕੰਮ ਕਰਦੇ ਨੇ, ਸਬਜ਼ੀ ਵੇਚਦੇ ਨੇ, ਭਾਵੇਂ ਉਹ ਕੋਈ ਚਾਹ ਬਣਾਉਂਦਾ, ਭਾਵੇਂ ਉਹ ਕੋਈ ਗੋਲ ਗੱਪਿਆਂ ਵਾਲੀ ਰੇਹੜੀ ਲਾਉਂਦਾ, ਭਾਵੇਂ ਉਹ ਟਿੱਕੀਆਂ ਵਾਲੀ ਰੇਹੜੀ ਲਾਉਂਦਾ, ਤੇ ਉਹਨਾਂ ਦੀ ਸਪੋਰਟ ਕਰਿਆ ਕਰੋ। ਆ ਮੈਂ ਤੁਹਾਨੂੰ ਦਿਖਾ ਸਕਦਾ, ਇਹਨਾਂ ਬਾਬਾ ਜੀ ਨੇ, ਇਹਨਾਂ ਦਾ ਨਾਂ ਚਿਮਨ ਸਿੰਘ ਆ, ਤੇ ਇਹਨਾਂ ਨੇ ਮੋਟਰਸਾਈਕਲ ਦੇ ਮਗਰ ਰੇਹੜੀ ਪਾ ਕੇ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕੀਤਾ ਤੇ ਕਹਿੰਦੇ ਨੇ ਪਹਿਲਾਂ ਤਾਂ ਬਰਾਬਰ ਜਿਹੇ ਕੰਮ ਰਿਹਾ ਤੇ ਹੁਣ ਦੋ ਚਾਰ ਸੌ ਰੁਪਈਆ ਬਣਨ ਵੀ ਲੱਗ ਪਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੀ ਬਹੁਤ ਮਿਹਰਬਾਨੀ, ਸ਼ੁਕਰੀਆ।